ਜਿੰਨਾ ਚਿਰ ਤੱਕ ਤੁਹਾਨੂੰ ਸੱਟ ਨਹੀਂ ਲੱਗਦੀ, ਓਨਾ ਚਿਰ ਤੱਕ ਤੁਸੀਂ ਫਿਰ ਉੱਠ ਕੇ ਭੱਜਣਾ ਨਹੀਂ ਸਿੱਖਦੇ।
ਪਹਿਲੀ ਮੂਵੀ ਹੈ, ਪਹਿਲੀ ਹੀ ਲੀਕ ਹੋ ਗਈ ਹੈ ਨਾ, ਮੇਰੇ ਨਾਲ ਇੰਨਾ ਮਾੜਾ ਹੋਇਆ, ਕਿ ਹਿੰਮਤ ਸੀਗੀ ਤੁਹਾਡੇ ਅੰਦਰ ਕਿ ਹਾਂ ਮੈਂ ਦੂਜੀ ਫਿਲਮ ਕਰਾਂ?
ਹਾਂਜੀ ਹਾਂਜੀ, ਉਹ ਬੰਦਾ ਐ ਹੋਰ ਸਟਰੋਂਗ ਹੋ ਜਾਂਦਾ, ਬੰਦੇ ਨੂੰ ਐਂ ਲੱਗਦਾ ਕਿ ਹੁਣ ਇਸ ਤੋਂ ਮਾੜਾ ਕੀ ਹੋਣਾ, ਐਦਾਂ ਸੋਚਦਾ ਬੰਦਾ।
ਹਾਂ ਹਾਂ ਹਾਂ।
ਸੋ ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ, ਤਾਂ ਹੁੰਦੀਆਂ ਰਹਿੰਦੀਆਂ, ਇਹਦਾ ਕੋਈ ਚੱਕਰ ਨਹੀਂ। ਮੈਂ ਅੱਗੇ ਹੋਰ ਵੀ ਬੜੀਆਂ ਅਲੱਗ-ਅਲੱਗ ਫਿਲਮਾਂ ਕਰ ਰਿਹਾ, ਬਟ ਹਾਂ ਇੱਦਾਂ ਕਹਿ ਸਕਦੇ ਪਹਿਲੀ ਵੀ ਐਕਸ਼ਨ ਸੀ, ਦੂਜੀ 'ਚ ਥੋੜ੍ਹਾ ਘੱਟ ਐਕਸ਼ਨ ਸੀ, ਬਟ ਇਹਦੇ 'ਚ ਬਹੁਤ ਜ਼ਿਆਦਾ ਐਕਸ਼ਨ, ਬਟ ਇਹਦੇ 'ਚ ਸਾਰੇ ਇਮੋਸ਼ਨਸ ਨੇ, ਨਾਟ ਇਕੱਲਾ ਐਕਸ਼ਨ। ਇਹ 'ਚ ਤੁਸੀਂ ਪਿਆਰ ਵੀ ਦੇਖੋਗੇ, ਤੁਹਾਨੂੰ ਤੁਹਾਡੇ ਤੁਹਾਡੀ ਫੀਲਿੰਗਸ ਵੀ, ਅਟੈਚਮੈਂਟਸ ਦੇਖੋਗੇ। ਸੋ ਇਹ ਵਧੀਆ ਫਿਲਮ ਬਣੀ ਹੋਈ ਆ। ਫਿਰ ਇਸ ਕਨਸੈਪਟ 'ਤੇ ਕੋਈ ਫਿਲਮ ਨਹੀਂ ਬਣੀ, ਇੱਕ ਤਾਂ ਇਹ ਵੱਖਰਾ ਸੀਗਾ, ਦੂਜਾ ਇਹਦੇ ਵਿੱਚ ਕਿਰਦਾਰ ਦੀ ਟਰਾਂਸਫਰਮੇਸ਼ਨ ਬਹੁਤ ਸੀਗੀ, ਦੂਜਾ ਕਿਰਦਾਰ ਦੀ ਵੇਰੀਏਸ਼ਨਾਂ ਬੜੀਆਂ ਸੀਗੀਆਂ। ਇੱਦਾਂ ਪੰਜਾਬੀ ਇੰਡਸਟਰੀ 'ਚ ਘੱਟ ਹੁੰਦੀਆਂ ਕਿ ਇੱਕ ਬੰਦੇ ਦੀ ਜ਼ਿੰਦਗੀ 'ਚ ਇੰਨੇ ਉਤਾਰ ਚੜ੍ਹਾਅ ਹੋਣ। ਇੰਡਸਟਰੀ ਦੇ ਵਿੱਚ ਬਹੁਤ ਸਾਰੇ ਆਰਟਿਸਟ ਵਧੀਆ ਕੰਮ ਕਰ ਰਹੇ ਨੇ, ਇੱਦਾਂ ਤਾਂ ਹੀ ਲੋਕ ਉਹਨਾਂ ਨੂੰ ਪਿਆਰ ਦਿੰਦੇ ਨੇ। ਜਿੰਨੇ ਵੀ ਆਰਟਿਸਟ ਚੱਲ ਰਹੇ ਨੇ, ਕਿਸੇ ਦਾ ਕੰਮ ਇੱਦਾਂ ਨਹੀਂ ਗਾ, ਕੋਈ ਇੱਦਾਂ ਤੀਰ ਤੁੱਕਾ ਲਾ ਕੇ ਤਾਂ ਆਇਆ ਨਹੀਂ ਕਿ ਕਿਸੇ ਦਾ ਬਾਪੂ ਪਹਿਲਾਂ ਹੀ ਬਹੁਤ ਅਮੀਰ ਸੀ ਤਾਂ ਉਹ ਇੰਡਸਟਰੀ 'ਚ ਆ ਗਿਆ। ਸੋ ਸਾਰਿਆਂ ਨੇ ਮਿਹਨਤ ਕੀਤੀ ਆ ਤੇ ਜਿਹੜੇ ਜਿਹੜੇ ਬੰਦੇ ਡਿਜ਼ਰਵ ਕਰਦੇ ਨੇ, ਜਿੰਨਾ ਜਿੰਨਾ ਪਿਆਰ ਉਹਨਾਂ ਉਹਨਾਂ ਮਿਲ ਰਿਹਾ। ਸੋ ਵਧੀਆ ਹੀ ਲੱਗਦਾ ਸਾਰਿਆਂ ਦਾ ਕੰਮ। ਫਿਜ਼ੀਕਲੀ ਇਹ 'ਚ ਕੋਈ ਏਡੀ ਟਰਾਂਸਫਰਮੇਸ਼ਨ ਸੀਗੀ ਨਹੀਂ, ਤੋ ਮਤਲਬ ਉੱਦਾਂ ਹੀ ਆ, ਬੀਅਰਡ ਘੱਟ ਵੱਧ, ਥੋੜ੍ਹਾ weight ਘੱਟ ਵੱਧ, ਇੱਦਾਂ ਹੀ ਆ। ਬਟ ਉਹਨੂੰ ਮੈਂ ਇੰਨਾ ਵੱਡਾ ਮੰਨਦਾ ਨਹੀਂਗਾ ਕਿ ਤੁਸੀਂ ਪਤਲੇ ਹੋ ਗਏ, ਮੋਟੇ ਹੋ ਗਏ, ਸਰੀਰ ਬਣਾ ਲਏ, ਡੋਲੇ ਬਣਾ ਲਏ, ਕੋਈ ਵੱਡੀ ਗੱਲ ਨਹੀਂ ਹੈਗੀ ਫਿਲਮ ਦੇ ਲਈ, ਕਿਉਂਕਿ ਤੁਹਾਡਾ ਕੰਮ ਆ।
ਤੁਹਾਨੂੰ ਕਿੰਨਾ ਕੁ ਜ਼ਿਆਦਾ ਟਾਈਮ ਲੱਗਦਾ weight put on ਕਰਨ ਨੂੰ ਜਾਂ ਲੂਜ਼ ਕਰਨ ਨੂੰ, ਅਗਰ ਕਿਸੇ ਫਿਲਮ ਦੇ ਲਈ ਕਰਦੇ ਹੋ ਤਾਂ?
ਮੈਨੂੰ ਜ਼ਿਆਦਾ ਦਿਨ ਨਹੀਂ ਲੱਗਦੇ, ਮੈਂ ਦਸ ਪੰਦਰਾਂ ਦਿਨ ਦੇ ਵਿੱਚ ਕਰ ਲੈਂਦਾ, ਗੇਨ ਵੀ ਕਰ ਲੈਂਦਾ ਤੇ ਲੂਜ਼ ਵੀ ਕਰ ਲੈਂਦਾ।
ਸਤਿ ਸ਼੍ਰੀ ਅਕਾਲ, Punjabi Grooves ਦੇਖ ਰਹੇ ਹੋ ਤੇ ਮੈਂ ਹਾਂ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਫਿਲਮ ਮੈਡਲ ਦੋ ਜੂਨ ਨੂੰ ਫਾਈਨਲੀ ਰਿਲੀਜ਼ ਹੋ ਰਹੀ ਹੈ ਤੇ jayy randhawa ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਮੈਂ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ। ਕੰਗ੍ਰੈਚੁਲੇਸ਼ਨ, ਯੋਰ ਮੂਵੀ ਫਾਈਨਲੀ ਆ ਰਹੀ ਹੈ, ਬਹੁਤ ਟਾਈਮ ਤੋਂ ਵੇਟ ਸੀ ਇਸ ਮੂਵੀ ਦੀ, ਤੇ ਕਿੰਨੇ ਕੁ ਜ਼ਿਆਦਾ ਐਕਸਾਈਟਿਡ ਹੋ ਫਿਲਮ ਨੂੰ ਲੈ ਕੇ?
ਜੀ ਜੀ, ਐਕਸਾਈਟਮੈਂਟ ਪੂਰੀ ਵਧੀਆ ਹੈ ਕਿਉਂਕਿ ਫਿਲਮ ਤੇ ਫਿਲਮ ਬੜੀ ਵਧੀਆ ਬਣੀ ਹੈ। ਸੋ ਮੈਂ ਬਹੁਤ ਐਕਸਾਈਟਡ ਹਾਂ ਕਿ ਜਲਦੀ ਜੀ ਸਾਰੇ ਦੇਖ ਲੈਣ ਤੇ ਮੈਨੂੰ ਦੱਸਣ ਕਿਵੇਂ ਲੱਗੀ ਉਹਨਾਂ ਨੂੰ।
ਨਹੀਂ, ਤੁਸੀਂ ਜਦੋਂ ਵੀ ਆਉਂਦੇ ਹੋ ਕੁਝ ਵੱਖਰਾ ਕਨਸੈਪਟ ਲੈ ਕੇ ਆਉਂਦੇ ਹੋ, ਤੇ ਹਰ ਵਾਰ ਜਦੋਂ ਤੁਸੀਂ ਐਕਸ਼ਨ ਕਰਦੇ ਹੋ ਸਕਰੀਨ ਤੇ ਤੁਹਾਨੂੰ ਸਾਰੇ ਦੇਖਦੇ ਆ ਫੈਨਸ, ਤਾਂ ਫਿਰ ਇੱਕ ਵਾਰੀ ਜੈ ਦਾ ਨਾ ਫਿਰ ਤੋਂ ਫੈਨ ਹੋ ਜਾਂਦੇ ਆ, ਤੇ ਉਹ ਪਿਆਰ ਇੰਨਾ ਮਿਲਦਾ, ਬਲੈਸਡ ਫੀਲ ਕਰਦੇ ਹੋ?
ਹਾਂਜੀ ਹਾਂਜੀ, ਇਹ ਬਿਨਾਂ ਬਾਬੇ ਦੀ ਮਿਹਰ ਤੋਂ ਆ ਨਾ, ਰੱਬ ਦੀ ਕਿਰਪਾ ਤੋਂ ਇਹ ਨਹੀਂ ਪੋਸੀਬਲ ਹੋ ਸਕਦਾ। ਤੁਸੀਂ ਉਹ ਕੰਮ ਹੀ ਨਹੀਂ ਕਰ ਸਕਦੇ ਹੈ ਨਾ ਜਿਹੜਾ ਰੱਬ ਨਹੀਂ ਚਾਹੁੰਦਾ, ਤੇ ਉਹਨਾਂ ਦੇ ਆਸ਼ੀਰਵਾਦ ਦੇ ਨਾਲ, ਰੱਬ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਇਹ ਕੰਮ ਹੁੰਦਾ। ਤਾਂ ਬਹੁਤ ਕਿਰਪਾ ਆ, ਤਾਂ ਹੀ ਇੱਥੇ ਤੱਕ ਜਾਂ ਜੋ ਵੀ ਕੀਤਾ ਇੱਥੇ ਤੱਕ ਤਾਂ ਹੀ ਪਹੁੰਚੇ ਆ।
ਜੀ। ਤੇ ਮੈਡਲ ਦਾ ਸਬਬ ਕਿਵੇਂ ਬਣਿਆ, ਜੈ ਤੱਕ ਮੈਡਲ ਕਿਵੇਂ ਪਹੁੰਚੀ?
ਜੱਸੀ ਵੀਰਾ ਮੈਨੂੰ ਦੋ ਤਿੰਨ ਵਾਰੀ ਪਹਿਲਾਂ ਵੀ ਮਿਲੇ ਸੀ, ਇੱਕ ਦੋ ਇਹਨਾਂ ਨੇ ਗਾਣਿਆਂ ਦੀ ਗੱਲ ਕੀਤੀ ਸੀ, ਆਪਾਂ ਇੱਕ ਗਾਣਾ ਕਰਨਾ। ਫਿਰ ਉਸ ਤੋਂ ਬਾਅਦ ਮੈਨੂੰ ਇੱਕ ਦਿਨ ਕਹਿੰਦੇ ਕਿ ਮੈਂ ਇੱਕ ਫਿਲਮ ਲਿਖੀ ਹੈ, ਮੈਂ ਤੁਹਾਨੂੰ ਫਿਲਮ ਸੁਣਾਉਣੀ ਹੈ। ਮੈਂ ਕਿਹਾ ਜੀ ਠੀਕ ਆ। ਫਿਰ ਇਹਨਾਂ ਨੇ ਫਿਲਮ ਸੁਣਾਈ ਮੈਨੂੰ, ਵਨ ਲਾਈਨ ਹੀ ਸੁਣਾਈ ਸੀ, ਮੈਨੂੰ ਘੈਂਟ ਲੱਗੀ, ਮੈਂ ਕਿਹਾ ਇਹ ਕਰਾਂਗੇ।
ਕਿਹੜਾ ਉਹ ਵਨ ਲਾਈਨਰ ਸੀ ਕਿ ਜੈ ਇੰਨੇ ਜ਼ਿਆਦਾ ਇੰਪ੍ਰੈਸ ਹੋ ਗਏ ਕਿ ਹਾਂ ਇਹ ਫਿਲਮ ਉਹਨਾਂ ਨੇ ਕਰਨੀ ਕਰਨੀ ਹੈ?
ਉਹ ਫਿਲਮ ਦੀ ਕਹਾਣੀ ਹੈ, ਜੇ ਮੈਂ ਦੱਸਤੀ ਤੁਹਾਨੂੰ ਫਿਲਮ ਦੀ ਕਹਾਣੀ ਪਤਾ ਲੱਗ ਜਾਣੀ।
ਅੱਛਾ, ਫਿਲਮ ਦੇ ਵਿੱਚ ਤੁਹਾਨੂੰ ਕੀ ਵੱਖਰਾ ਲੱਗਾ ਕਿ ਹਨਾ ਅ- ਆਪਣੀ ਇੰਡਸਟਰੀ 'ਚ ਹੋਰ ਵੀ ਬਹੁਤ ਸਾਰੇ ਫਿਲਮਾਂ ਬਣਦੀ, ਬਹੁਤ ਕਨਸੈਪਟ ਤੇ ਫਿਲਮਾਂ ਬਣਦੀਆਂ, ਤੁਹਾਨੂੰ ਪਰਸਨਲੀ ਇਸ ਫਿਲਮ ਦੇ ਵਿੱਚ ਕੀ ਵੱਖਰਾ ਲੱਗਾ ਕਿ ਹਾਂ ਤੁਸੀਂ ਇਹ ਫਿਲਮ ਕਰਨੀ ਹੈ, ਫਾਈਨਲ ਹੋ ਗਿਆ?
ਇਸ ਇਸ ਕਨਸੈਪਟ ਤੇ ਕੋਈ ਫਿਲਮ ਨਹੀਂ ਬਣੀ। ਇੱਕ ਤਾਂ ਇਹ ਵੱਖਰਾ ਸੀਗਾ, ਦੂਜਾ ਇਹਦੇ ਵਿੱਚ ਕਿਰਦਾਰ ਦੀ ਟਰਾਂਸਫਰਮੇਸ਼ਨ ਬਹੁਤ ਸੀਗੀ, ਦੂਜਾ ਕਿਰਦਾਰ ਦੀ ਵੇਰੀਏਸ਼ਨਾਂ ਬੜੀਆਂ ਸੀਗੀਆਂ। ਇੱਦਾਂ ਪੰਜਾਬੀ ਇੰਡਸਟਰੀ 'ਚ ਘੱਟ ਹੁੰਦੇ ਆ ਕਿ ਇੱਕ ਬੰਦੇ ਦੀ ਜ਼ਿੰਦਗੀ 'ਚ ਇੰਨੇ ਉਤਾਰ ਚੜ੍ਹਾਅ ਹੋਣ। ਸੋ ਵਧੀਆ ਸੀਗਾ, ਮੈਨੂੰ ਵਧੀਆ ਲੱਗਿਆ,
ਹਾਂ, ਜਦੋਂ ਫਸਟ ਤੁਹਾਡਾ ਪੋਸਟਰ ਆਇਆ, ਤੁਹਾਡੀ ਅੱਖਾਂ ਦੇ ਵਿੱਚ ਉਹ ਰਿਵੈਂਜ ਹਨਾ, ਉਹ ਗੁੱਸਾ ਪੋਸਟਰ ਦੇ ਵਿੱਚ ਸਾਫ਼ ਜ਼ਾਹਿਰ ਹੋਇਆ। ਉੱਥੇ ਦੂਸਰੇ ਪਾਸੇ ਬਾਣੀ ਇਮੋਸ਼ਨ ਹਨਾ, ਰੋ ਰਿਹਾ, ਜਿੱਦਾਂ ਉਹਨਾਂ ਨੂੰ ਔਨ ਸਕਰੀਨ ਦੇਖਿਆ ਇੱਕਦਮ ਤਾਕੜ ਕੁੜੀ, ਤੇ ਇੱਥੇ ਹਨਾ ਬਿਲਕੁਲ ਮਾਸੂਮ ਜੀ ਨਜ਼ਰ ਆ ਰਹੇ ਹਨਾ। ਉਹਨਾਂ ਦੀ ਡੈਬਿਊ ਮੂਵੀ ਹੈ, ਉਹਨਾਂ ਦੇ ਨਾਲ ਕੰਮ ਕਰਨ ਦਾ Experience ਕਿੱਦਾਂ ਦਾ ਸੀ?
ਬਹੁਤ ਵਧੀਆ ਸੀ। ਉਹਨਾਂ ਨੇ ਡੈਬਿਊ ਕੀਤਾ ਐਂਡ ਤੁਸੀਂ ਜਦੋਂ ਫਿਲਮ ਦੇਖੋਗੇ ਤੁਹਾਨੂੰ ਲੱਗੂਗਾ ਨਹੀਂ ਉਹਨਾਂ ਨੇ ਡੈਬਿਊ ਕੀਤਾ।
ਹਾਂ,
ਬਹੁਤ ਵਧੀਆ ਕੰਮ ਕੀਤਾ ਉਹਨਾਂ ਨੇ, ਉਹ ਕਿਉਂਕਿ ਆਲਰੇਡੀ ਐਕਸਪੀਰੀਅੰਸ ਨੇ, ਉਹਨਾਂ ਨੇ ਬਹੁਤ ਗਾਣੇ ਕੀਤੇ ਨੇ, ਕੈਮਰਾ ਫੇਸ ਕੀਤਾ ਹੋਇਆ, ਸੋ ਇਹ ਵਧੀਆ ਸੀਗਾ।
ਅ, ਤੁਹਾਨੂੰ ਹਰ ਵਾਰੀ ਤੁਹਾਡੀ ਜਿੱਦਾਂ ਪਿੱਛੇ ਮੂਵੀਜ਼ ਵੀ ਗਈਆਂ, ਆਪ ਐਕਸ਼ਨ ਕਰਦੇ ਦੇਖਿਆ ਗਿਆ ਹੈ ਨਾ, ਤੁਹਾਨੂੰ ਐਕਸ਼ਨ ਮੂਵੀ ਜ਼ਿਆਦਾ ਪਸੰਦ ਹੈ ਬਾਕੀ ਅਲੱਗ-ਅਲੱਗ ਕਨਸੈਪਟ ਦੇ ਨਾਲੋਂ?
ਨਹੀਂ ਨਹੀਂ, ਮੈਂ ਤਾਂ ਹਲੇ ਸਿਰਫ ਤਿੰਨ ਹੀ ਫਿਲਮਾਂ ਕੀਤੀਆਂ ਨੇ ਐਂਡ ਮੈਂ ਅੱਗੇ ਹੋਰ ਵੀ ਬੜੀਆਂ ਅਲੱਗ-ਅਲੱਗ ਫਿਲਮਾਂ ਕਰ ਰਿਹਾ। ਬਟ ਹਾਂ, ਇੱਦਾਂ ਕਹਿ ਸਕਦੇ ਹਾਂ ਪਹਿਲੀ ਵੀ ਐਕਸ਼ਨ ਸੀ, ਦੂਜੀ 'ਚ ਥੋੜ੍ਹਾ ਘੱਟ ਐਕਸ਼ਨ ਸੀ, ਬਟ ਇਹਦੇ 'ਚ ਬਹੁਤ ਜ਼ਿਆਦਾ ਐਕਸ਼ਨ। ਬਟ ਇਹਦੇ 'ਚ ਸਾਰੇ ਇਮੋਸ਼ਨਸ ਨੇ, ਨਾਟ ਇਕੱਲਾ ਐਕਸ਼ਨ। ਇਹ 'ਚ ਤੁਸੀਂ ਪਿਆਰ ਵੀ ਦੇਖੋਗੇ, ਤੁਹਾਨੂੰ ਤੁਹਾਡੇ ਤੁਹਾਡੀ ਫੀਲਿੰਗਸ ਵੀ, ਅਟੈਚਮੈਂਟਸ ਦੇਖੋਗੇ। ਸੋ ਇਹ ਵਧੀਆ ਫਿਲਮ ਬਣੀ ਹੋਈ ਹੈ।
ਪਰਸਨਲੀ ਅਗਰ ਜੈ ਦੀ ਗੱਲ ਕੀਤੀ ਜਾਏ ਤੇ ਤੁਸੀਂ ਹਨਾ ਇੰਡਸਟਰੀ ਦੇ ਵਿੱਚ ਆਏ ਹੋ, ਜਿੱਦਾਂ ਹੀ ਆਏ ਆਡੀਅੰਸ ਨੇ ਇੰਨਾ ਪਿਆਰ ਦਿੱਤਾ ਹਨਾ, ਜਿਹੜਾ ਵੀ ਕਰੈਕਟਰ ਕਰਦੇ ਹੋ ਆਡੀਅੰਸ ਪਸੰਦ ਕਰਦੀ ਹੈ। ਇਸ ਫਿਲਮ ਦੇ ਲਈ ਤੁਸੀਂ ਬਹੁਤ ਮਿਹਨਤ ਕੀਤੀ ਹੈ, ਅਲੱਗ-ਅਲੱਗ ਵੇਰੀਏਸ਼ਨ ਦੇਖਣ ਨੂੰ ਮਿਲਣਗੇ। ਤੁਹਾਡੇ ਲਈ ਪਰਸਨਲੀ ਇੱਦਾਂ ਦੀ ਫਿਲਮਾਂ ਕਰਨ ਦੇ ਲਈ ਮੈਂਟਲੀ ਸਟਰੈਂਥ ਜ਼ਿਆਦਾ ਹੋਣੀ ਚਾਹੀਦੀ ਹੈ ਕਿ ਫਿਜ਼ੀਕਲੀ ਸਟਰੈਂਥ, ਬੰਦਾ ਓਨਾ ਸਟਰੋਂਗ ਹੋਣਾ ਚਾਹੀਦਾ ਹੈ?
ਨਹੀਂ, ਇੱਦਾਂ ਨਹੀਂ ਹੈ ਕੁਛ ਵੀ, ਮੈਂਟਲੀ ਫਿਜ਼ੀਕਲੀ ਇਹ ਤਾਂ ਕੁਛ ਨਹੀਂ ਹੈ। ਤੁਸੀਂ ਇਹ ਤੁਹਾਡੀ ਮਿਹਨਤ ਆ, ਤੁਹਾਡਾ ਕੰਮ ਆ, ਇਹਦੇ ਲਈ ਤੁਹਾਨੂੰ ਕੁਛ ਵੀ ਚੇਂਜ ਓਵਰ ਕਰਨਾ ਪੈਂਦਾ ਆ, ਤੁਸੀਂ ਅਕੋਰਡਿੰਗ ਟੂ ਕਰੈਕਟਰ ਕਰ ਸਕਦੇ ਆ। ਮੈਂਟਲੀ ਇਹਦੇ 'ਚ ਕੋਈ ਜ਼ੋਰ ਨਹੀਂ, ਮੈਂਟਲੀ ਜ਼ੋਰ ਆ ਗਿਆ ਤਾਂ ਫਿਰ ਤੁਸੀਂ ਕੰਮ ਨਹੀਂ ਕਰ ਪਾਓਗੇ, ਹੈ ਨਾ। ਸੋ ਕੰਮ ਤਾਂ ਤੁਸੀਂ ਰਿਲੈਕਸ ਹੋ ਕੇ ਹੀ ਕਰੋਗੇ। ਫਿਜ਼ੀਕਲੀ ਇਹ 'ਚ ਕੋਈ ਏਡੀ ਟਰਾਂਸਫਰਮੇਸ਼ਨ ਸੀਗੀ ਨਹੀਂ, ਤੋ ਮਤਲਬ ਉੱਦਾਂ ਹੀ ਆ, ਬੀਅਰਡ ਘੱਟ ਵੱਧ, ਥੋੜ੍ਹਾ weight ਘੱਟ ਵੱਧ, ਇੱਦਾਂ ਹੀ ਆ। ਬਟ ਉਹਨੂੰ ਮੈਂ ਇੰਨਾ ਵੱਡਾ ਮੰਨਦਾ ਨਹੀਂਗਾ ਕਿ ਤੁਸੀਂ ਪਤਲੇ ਹੋ ਗਏ, ਮੋਟੇ ਹੋ ਗਏ, ਸਰੀਰ ਬਣਾ ਲਏ, ਡੋਲੇ ਬਣਾ ਲਏ, ਕੋਈ ਵੱਡੀ ਗੱਲ ਨਹੀਂ ਹੈਗੀ ਫਿਲਮ ਦੇ ਲਈ, ਕਿਉਂਕਿ ਤੁਹਾਡਾ ਕੰਮ ਆ। ਮੇਨ ਗੱਲ ਇਹ ਹੁੰਦੀ ਹੈ ਕਿ ਲੋਕ ਤੁਹਾਡੀ ਫਿਲਮ ਦੇਖ ਕੇ ਪਿਆਰ ਦੇਣ, ਉਹ ਸਭ ਤੋਂ ਮੇਨ ਆ। ਇਹ ਜਿਹੜੀਆਂ ਪਿੱਛੇ ਬਿਹਾਈਂਡ ਦਾ ਸੀਨ ਹੈ, ਤਾਂ ਹੀ ਕਾਮਯਾਬ ਚੀਜ਼ਾਂ ਹੁੰਦੀਆਂ ਨੇ।
ਬਿਲਕੁਲ। ਅੱਛਾ, ਤੁਹਾਨੂੰ ਕਿੰਨਾ ਕੁ ਜ਼ਿਆਦਾ ਟਾਈਮ ਲੱਗਦਾ weight put on ਕਰਨ ਨੂੰ ਜਾਂ ਲੂਜ਼ ਕਰਨ ਨੂੰ, ਅਗਰ ਕਿਸੇ ਫਿਲਮ ਦੇ ਲਈ ਕਰਦੇ ਹੋ ਤਾਂ?
ਮੈਨੂੰ ਜ਼ਿਆਦਾ ਦਿਨ ਨਹੀਂ ਲੱਗਦੇ, ਮੈਂ ਦਸ ਪੰਦਰਾਂ ਦਿਨ ਦੇ ਵਿੱਚ ਕਰ ਲੈਂਦਾ, ਗੇਨ ਵੀ ਕਰ ਲੈਂਦਾ ਤੇ ਲੂਜ਼ ਵੀ ਕਰ ਲੈਂਦਾ।
ਗੇਨ ਕਰਨ ਲਈ ਕੀ ਕਰਦੇ ਹੋ? ਜਿਹੜੇ ਲੋਕੀ ਪਤਲੇ ਉਹਨਾਂ ਨੂੰ ਕੋਈ ਟਿਪਸ ਦੇਣਾ ਚਾਹੁੰਦੇ ਹੋ?
ਨਹੀਂ ਨਹੀਂ, ਗੇਨ ਕਰਨ ਲਈ ਤਾਂ ਕੁਛ ਨਹੀਂ, ਖਾਣਾ ਹੁੰਦਾ ਬੰਦੇ ਨੇ, ਬੰਦਾ ਖਾ ਲੈਂਦਾ, ਖਾਈ ਜਾਵੇ ਖਾਈ ਜਾਵੇ, ਹਰ ਦੋ ਘੰਟੇ ਬਾਅਦ। ਨਹੀਂ ਖਾਣਾ, ਜਦੋਂ ਪਤਲਾ ਹੋਣਾ ਉਦੋਂ ਨਹੀਂ ਖਾਣਾ ਹੁੰਦਾ।
ਹਾਂ ਹਾਂ ਤੇ ਅੱਛਾ, ਅਗਰ ਜੈ ਦੀ ਗੱਲ ਕੀਤੀ ਜਾਏ, ਇੰਡਸਟਰੀ 'ਚੋਂ ਆਪਣੇ ਕੰਮ ਤੋਂ ਇਲਾਵਾ ਉਹਨਾਂ ਨੂੰ ਹੋਰ ਕਿਹੜੇ ਆਰਟਿਸਟ ਦਾ ਕੰਮ ਬਹੁਤ ਜ਼ਿਆਦਾ ਪਸੰਦ ਆਉਂਦਾ ਹੈ?
ਇੰਡਸਟਰੀ ਦੇ ਵਿੱਚ ਬਹੁਤ ਸਾਰੇ ਆਰਟਿਸਟ ਵਧੀਆ ਕੰਮ ਕਰ ਰਹੇ ਨੇ, ਇੱਦਾਂ ਤਾਂ ਹੀ ਲੋਕ ਉਹਨਾਂ ਨੂੰ ਪਿਆਰ ਦਿੰਦੇ ਨੇ। ਜਿੰਨੇ ਵੀ ਆਰਟਿਸਟ ਚੱਲ ਰਹੇ ਨੇ, ਕਿਸੇ ਦਾ ਕੰਮ ਇੱਦਾਂ ਨਹੀਂਗਾ, ਕੋਈ ਇੱਦਾਂ ਤੀਰ ਤੁੱਕਾ ਲਾ ਕੇ ਤਾਂ ਆਇਆ ਨਹੀਂ ਕਿ ਕਿਸੇ ਦਾ ਬਾਪੂ ਪਹਿਲਾਂ ਹੀ ਬਹੁਤ ਅਮੀਰ ਸੀ ਤਾਂ ਉਹ ਇੰਡਸਟਰੀ 'ਚ ਆ ਗਿਆ। ਸੋ ਸਾਰਿਆਂ ਨੇ ਮਿਹਨਤ ਕੀਤੀ ਆ ਤੇ ਜਿਹੜੇ ਜਿਹੜੇ ਬੰਦੇ ਡਿਜ਼ਰਵ ਕਰਦੇ ਨੇ, ਜਿੰਨਾ ਜਿੰਨਾ ਪਿਆਰ ਉਹਨਾਂ ਉਹਨਾਂ ਮਿਲ ਰਿਹਾ। ਸੋ ਵਧੀਆ ਹੀ ਲੱਗਦਾ ਸਾਰਿਆਂ ਦਾ ਕੰਮ।
ਜੀ, Medal ਦੇ ਵਿੱਚ ਪੰਜਾਬ ਦੇ ਮੁੱਦਿਆਂ ਦੀ ਗੱਲ ਕੀਤੀ ਗਈ ਹੈ ਨਾ, ਜਿਹਨਾਂ ਲੋਕਾਂ ਦੇ ਨਾਲ ਧੱਕਾ ਹੁੰਦਾ ਉਹਨਾਂ ਦੀ ਗੱਲ ਕੀਤੀ ਗਈ ਹੈ, ਤੇ ਅ, ਤੁਹਾਡੇ ਨਾਲ ਕਦੀ ਹੋਇਆ, ਤੁਹਾਨੂੰ ਇੱਦਾਂ ਫੀਲ ਹੋਇਆ ਕਿ ਹਾਂ ਮੇਰੇ ਨਾਲ ਇਸ ਜਗ੍ਹਾ ਤੇ ਧੱਕਾ ਹੋਇਆ?
ਹਾਂਜੀ, ਇਦਾਂ ਫੀਲ ਹੁੰਦਾ, ਇਹ ਤਾਂ ਫੀਲ ਹੋਣਾ ਵੀ ਜ਼ਰੂਰੀ ਹੈ ਤੁਸੀਂ, ਕਿਉਂਕਿ ਇੰਡਸਟਰੀ ਜਿੰਨਾ ਚਿਰ ਤੱਕ ਤੁਹਾਨੂੰ ਸੱਟ ਨਹੀਂ ਲੱਗਦੀ ਓਨਾ ਚਿਰ ਤੱਕ ਤੁਸੀਂ ਫਿਰ ਉੱਠ ਕੇ ਭੱਜਣਾ ਨਹੀਂ ਸਿੱਖਦੇ। ਸੋ ਇਹ ਫੀਲ ਹੋਇਆ, ਬਹੁਤ ਵਾਰੀ ਹੋਇਆ, ਹੁੰਦਾ ਹੀ ਰਹਿੰਦਾ ਇਹ।
ਤੇ ਕੋਈ ਕਿੱਸਾ ਸ਼ੇਅਰ ਕਰਨਾ ਚਾਹੁੰਦੇ ਹੋ?
ਨਹੀਂ ਨਹੀਂ, ਅਸ- ਇੱਕ ਤਾਂ ਸਾਰਿਆਂ ਨੂੰ ਪਤਾ ਹੀ ਹੈ ਕਿ Medal ਫਿਲਮ ਸਾਡੀ, ਉਹ ਸ਼ੂਟਰ ਸਾਡੀ ਬੈਨ ਹੋ ਗਈ ਸੀ, ਹਨਾ। ਸੋ ਉਹ ਮੈਨੂੰ ਲੱਗਦਾ ਕਿ ਇੱਕ ਇਦਾਂ ਦੀ ਜਨਤਕ ਗੱਲ ਆ ਜਿਹੜੀ ਸਾਰੇ ਪੰਜਾਬ ਨੂੰ ਹੀ ਪਤਾ ਹੈ। ਸੋ ਇੱਕ ਇੱਕ ਪਹਿਲੀ ਫਿਲਮ ਹੋਵੇ, ਉਹਦੀ ਇੰਨੀ ਹਾਈਪ ਹੋਵੇ, ਉਹ ਬੈਨ ਹੋ ਜੇ, ਸੋ ਇਹ ਗੱਲ ਵਧੀਆ ਤਾਂ ਹੈਗੀ ਨਹੀਂ ਗੀ, ਹਨਾ। ਬਟ ਵਧੀਆ ਸੀ, ਉਹਦਾ Experience ਬਹੁਤ ਵਧੀਆ ਸੀ, ਲੋਕਾਂ ਨੇ ਉਹਨੂੰ ਦੇਖਿਆ, ਪਿਆਰ ਦਿੱਤਾ, ਉਹਦੇ ਲਈ ਮੈਂ ਥੈਂਕਫੁਲ ਹਾਂ ਨਾ, ਤਾਂ ਹੀ ਮੈਂ ਅੱਜ ਤੀਜੀ ਫਿਲਮ ਕਰ ਰਿਹਾ।
ਉਹ ਅੱਜ ਵੀ ਲੋਕਾਂ ਨੂੰ ਉਨੀ ਪਸੰਦ ਹੈ ਜਿੰਨੇ ਕਰੇਜ਼ ਉਸ ਟਾਈਮ ਸੀ ਉਸ ਫਿਲਮ ਦਾ। ਅੱਜ ਵੀ ਅਗਰ ਉਹ ਦੇਖਦੇ ਆ ਨਾ ਤੇ ਉਹਨਾਂ 'ਚ ਉਹੀ ਜਨੂਨ ਹੈ ਨਾ ਦੇਖਿਆ ਜਾਂਦਾ ਹੈ ਫੈਨਸ ਦੇ ਵਿੱਚ।
ਹਾਂਜੀ ਹਾਂਜੀ
ਤੇ ਅ, ਤੁਹਾਡੀ ਇਸ ਫਿਲਮ ਦੇ ਵਿੱਚ ਵੀ ਹੈ ਨਾ, ਟ੍ਰੇਲਰ ਦੇ ਵਿੱਚ ਦੇਖਿਆ ਕਿਤੇ ਨਾ ਕਿਤੇ ਧੱਕਾ ਹੋ ਜਾਂਦਾ ਹੈ ਨਾ, ਤੇ ਮਤਲਬ ਜਦੋਂ ਉਹ ਸਾਰਾ ਕੁਝ ਤੁਸੀਂ ਫੀਲ ਕਰਦੇ ਹੋ, ਐਕਸਪੀਰੀਅੰਸ ਕਰਦੇ ਹੋ ਚੀਜ਼ਾਂ ਨੂੰ, ਤੇ ਰੀਅਲ ਲਾਈਫ ਦੇ ਵਿੱਚ ਵੀ ਜਦੋਂ ਤੁਹਾਡੇ ਨਾਲ ਧੱਕਾ ਹੋਇਆ ਤੇ ਕੀ ਫੀਲ ਕੀਤਾ ਉਸ ਉਸ ਟਾਈਮ?
ਹਾਂ
ਜੈ ਦੇ ਮਾਈਂਡ ਦੇ ਵਿੱਚ ਕੀ ਚੱਲ ਰਿਹਾ ਸੀ ਕਿ ਹਾਏ ਮੇਰੀ ਪਹਿਲੀ ਮੂਵੀ ਹੈ, ਪਹਿਲੀ ਹੀ ਲੀਕ ਹੋ ਗਈ ਹੈ ਨਾ, ਮੇਰੇ ਨਾਲ ਇੰਨਾ ਮਾੜਾ ਹੋਇਆ, ਕਿ ਹਿੰਮਤ ਸੀਗੀ ਤੁਹਾਡੇ ਅੰਦਰ ਕਿ ਹਾਂ ਮੈਂ ਦੂਜੀ ਫਿਲਮ ਕਰਾਂ?
ਹਾਂਜੀ ਹਾਂਜੀ, ਉਹ ਬੰਦਾ ਐ ਹੋਰ ਸਟਰੋਂਗ ਹੋ ਜਾਂਦਾ, ਬੰਦੇ ਨੂੰ ਐਂ ਲੱਗਦਾ ਕਿ ਹੁਣ ਇਸ ਤੋਂ ਮਾੜਾ ਕੀ ਹੋਣਾ, ਐਦਾਂ ਸੋਚਦਾ ਬੰਦਾ।
ਹਾਂ ਹਾਂ
ਸੋ ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ, ਤਾਂ ਹੁੰਦੀਆਂ ਰਹਿੰਦੀਆਂ, ਇਹਦਾ ਕੋਈ ਚੱਕਰ ਨਹੀਂ।
ਤੇ ਆਡੀਅੰਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਲਾਸਟ ਵਿੱਚ?
ਮੈਸੇਜ ਨਹੀਂ, ਮੈਂ ਰਿਕੁਐਸਟ ਕਰਨਾ ਚਾਹੁੰਦਾ ਕਿ ਤੁਸੀਂ ਦੋ ਜੂਨ ਨੂੰ Medal ਫਿਲਮ ਦੇਖ ਕੇ ਆਇਓ, ਫੈਮਿਲੀ ਓਰੀਐਂਟਡ ਫਿਲਮ ਆ, ਸੋ ਸਾਰੀ ਫੈਮਿਲੀ ਦੇ ਨਾਲ ਦੇਖ ਕੇ ਆਇਓ, ਤੁਹਾਨੂੰ ਵਧੀਆ ਲੱਗੂਗੀ।
Thank you so much.